ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਪੂਰੀਆਂ ਕਰਦੀ। ਜਿਹੜੇ ਇਸ ਸਮੇਂ ਵੀਡੀਓ ਦੇਖ ਰਹੇ ਨੇ, ਸਾਰੇ ਜਣੇ ਪਹੁੰਚੇ ਹੋਏ ਜੀ ਨਾਨਕਿਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕੱਲ ਦੀ ਇੰਨੀ ਕੁ ਤਿੱਖੀ ਹਵਾ ਚੱਲ ਰਹੀ ਆ, ਉਹ ਰਹੇ ਰੱਬ ਦਾ ਨਾਂ, ਸਾਨੂੰ ਨਹੀਂ ਨਿਕਲਣ ਦਿੱਤਾ ਇਹਨੇ ਬਾਹਰ ਹਵਾ ਨੇ। ਮੈਨੂੰ ਤਾਂ ਪਤਾ ਨਹੀਂ ਕਿਆ ਬੁਖਾਰ ਜੇ ਟਾਈਪ, ਕਿਆ ਹਵਾ ਹੱਡ ਭੰਨਣੀ ਜੀ ਹੋਈ, ਮੈਂ ਤਾਂ ਸੌਂ ਰਿਹਾ ਬਸ, ਸਿੱਧੀ ਜੀ ਗੱਲ ਹੈ। ਇੱਕ ਬਸ ਵੀਡੀਓ ਜੀ ਬਣਾਈ ਸੀ, ਉਹ ਤੁਸੀਂ ਦੇਖ ਰਹੇ ਹੋਵੋਗੇ ਇਸ ਸਮੇਂ ਸ਼ਾਇਦ। ਤੇ ਪਰ ਹੁਣ ਅੱਜ ਨਵੀਂ ਵੀਡੀਓ ਸ਼ੁਰੂ ਕਰਨ ਲੱਗੇ ਆ। ਹੁਣ ਸੋਚਦਾ ਵੀ ਥੋੜ੍ਹੀ ਜਿਹੀ ਹੱਡਾਂ ਦੇ ਵਿੱਚ ਤੇ ਕੱਢੀਏ ਮਾੜੀ ਜਿਹੀ ਸੁਸਤੀ ਜੀ। ਤੇ ਚਾਚਾ ਵੀ ਰੈਡੀ ਬਰ ਰੈਡੀ ਖੜਾ ਇੱਧਰ ਵਿਚਾਰਾ ਨਹਾਉਣਾ। ਚਾਚਾ ਚਾਚਾ ਗਰਮ ਪਾਣੀ ਕਰੀ ਫਿਰਦਾ। ਮੈਨੂੰ ਨਾ ਉੱਤੇ ਮਹਾਕੁੰਭ ਦੇ ਵਿੱਚ ਗਏ ਤਾਂ ਕਹਿੰਦਾ ਕਹਿੰਦਾ ਡੁਬਕੀ ਲਾ ਡੁਬਕੀ, ਠੰਡਾ ਠੰਡਾ ਪਾਣੀ ਨਹੀਂ ਹੁੰਦਾ। ਹੁਣ ਅੱਜ ਠੰਡਾ ਪਾਣੀ ਚ ਇੱਥੇ ਦੱਸ ਮੈਨੂੰ ਖੜ ਜਾ।
ਹਾਂ,
ਹਾਂ ਹੁਣ ਦੱਸ, ਅੱਜ ਕੱਲ੍ਹ ਗਰਮ ਕਰੀ ਜਾਂਦਾ ਪਾਣੀ ਅੱਜ।
ਉਹ ਫਿਰ ਉਹ ਆਏ ਆ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਚੱਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਉਹ ਪਤਾ ਕਿਆ, ਉੱਥੇ ਐਂ ਤਾਂ ਵੀ ਥੱਲੜੇ ਮੈਦਾਨ 'ਚ ਤੇ ਰੜੇ 'ਚ,
ਅੰਦਰ ਤੇ ਹੀ ਹਿੱਲੀ ਤਾਰ ਸੈਕਿੰਡ ਪਰ ਲਾਈਨ
ਅੱਛਾ।
ਹੁਣ ਇਹ ਆ ਗਏ ਕੈਲਾਸ਼ ਪਰਬਤ ਪਰ।
ਗੁਰੂ ਗ੍ਰੰਥ ਨੂੰ
ਇਹ ਹੁਣ ਆ ਗਏ ਬਾਈ ਸਿਰੇ ਚੋਟੀ ਪਰ ਆ ਗਏ। ਇੱਥੇ ਠੰਡ ਬਹੁਤ ਆ ਬਾਈ।
ਹਾਂ ਅੱਜ ਠੰਡ ਬਹੁਤ ਹੈ।
ਹੂੰ ਹੁਣ ਮੈਂ ਤੈਨੂੰ ਪਤਾ ਵੀ ਅਹ, ਮਹਾਦੇਵ ਨੂੰ ਮਿਲਣ ਜਾਣਾ, ਵੀ ਠੰਡ ਬਹੁਤ ਆ ਨਾ।
ਨਹੀਂ ਵੀ ਇਹ ਤਾਂ ਬੈਠ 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 ਥੱਲੇ ਬੈਠ, ਮਹਾਦੇਵ ਦੀ ਵੀ ਗੱਲ ਕਰ ਲੈਂਦੇ ਆ ਅਸੀਂ। ਹਾਲ ਵੀ ਸਰ ਪਤਾ ਕੀ ਗੱਲ ਹੈ ਜੀ, ਹਾਲ ਸਰੀਰ ਹੈ ਨਾ ਥੋੜਾ ਜਿਹਾ ਪਤਾ ਨਹੀਂ ਚਾਚੇ ਕਿਆ ਕਰੀ ਜਾ ਰਿਹਾ ਯਾਰ।
ਇਹ ਮੌਸਮ ਇੱਧਰ ਪਤਾ ਨਹੀਂ ਕਿਆ ਹੋਇਆ ਹੋਇਆ, ਸਰੀਰ ਨਹੀਂ ਖੁੱਲ ਰਿਹਾ ਹੈਗਾ।
ਸਹੀ ਗੱਲ ਹੈ ਨਾ?
ਹੂੰ ਖੁੱਲ ਨਹੀਂ ਰਿਹਾ ਹੈਗਾ ਸਰੀਰ।
ਹਾਂ ਇਹਦੇ ਚਾਚੇ ਦੇ ਵੀ ਇਹੀ ਕੰਮ, ਮੇਰਾ ਵੀ ਇਹੀ ਕੰਮ, ਤੇ ਮਾਮੇ ਨਾਲ ਦਾ ਸਰੀਰ ਪਤਾ ਨਹੀਂ ਕਿੱਕਣਾ ਖੁੱਲੀ ਜਾਂਦਾ ਹੈ, ਮੇਰੀ ਸਮਝ ਤੋਂ ਪਰੇ ਆ ਕੰਮ ਇਹਨਾਂ ਦਾ।
ਇਹ ਵੀ, ਅਹ, ਨਾ ਵੀ ਉਹ, ਅਹ, ਆਪਾਂ ਆਪਣੇ ਮੌਸਮ 'ਚ ਹਿੱਲੇ ਹੋਏ ਆ ਥੱਲੇ, ਇਹ ਉੱਪਰ ਵਾਲੇ ਮੌਸਮ 'ਚ ਇਹ ਹਿੱਲੇ ਹੋਏ ਆ।
ਯਾਰ ਉਰੇ ਆ ਕੇ ਅੱਗੇ ਵੀ ਤਾਂ ਆਪਾਂ ਆਉਂਦੇ ਆ, ਉਰੇ ਵੀਡੀਓ ਬਣਾਉਂਦੇ ਆ, ਕਿੰਨਾ ਕੁਛ ਕਰਦੇ ਆ ਆਪਾਂ, ਜਦ ਤਾਂ ਨਹੀਂ ਕੋਈ ਆਈ ਜੀ ਆਹ ਜਿਹੜਾ ਸਰੀਰ ਜਿਹੇ ਟੁੱਟਣੇ ਜੇ ਵਾਲਾ ਕੰਮ ਹੋਇਆ ਵਾ ਹੁੰਦਾ।
ਹੂੰ ਹੂੰ ਆਹ ਦੇਖ, ਆਹ ਹਵਾ ਜਿਹੜੀ ਚੱਲ ਰਹੀ ਆ ਨਾ ਬੱਦਲ ਵਾਲੀ, ਇਹ ਕਸੂਤੀ ਹਵਾ ਚੱਲ ਰਹੀ ਹੈ, ਕਿਉਂਕਿ ਹੈਗਾ ਇੱਧਰ ਵੀ ਮੀਂਹ ਨਹੀਂ ਪਿਆ, ਮੌਸਮ ਖੁਸ਼ਕ ਆ ਸਾਰੇ ਪਾਸੇ।
ਹੂੰ ਹਾਂ ਹਾਂ ਮੌਸਮ ਖੁਸ਼ਕ ਹੈ ਇਹ
ਹਾਂ, ਖੁਸ਼ਕ ਮੌਸਮ ਆ ਨਾ, ਮੀਂਹ ਨਹੀਂ ਨਾ ਪਿਆ ਹੈਗਾ ਇੱਧਰ ਕਿਤੇ।
ਯਾਰ। ਮੀਂਹ ਕਦ ਨਹੀਂ ਪਿਆ ਚਾਚੇ ਯਾਰ? ਉੱਪਰ ਬੱਦਲਬਾਈ ਤਾਂ ਰਾਤ ਦੇ ਤਿੰਨ ਵਾਰ ਤਾਂ ਮੀਂਹ ਪੈ ਲਿਆ।
ਉਹ ਵੀ ਦੱਸ ਆਹ ਦੱਸ ਮੈਨੂੰ ਤੂੰ, ਆਹ ਮੀਂਹ ਪਿਆ ਹੋਇਆ, ਖੁਸ਼ਕ ਤਾਂ ਪਿਆ। ਲੈ ਗੱਲ ਆ, ਖੁਸ਼ਕੀ ਆ, ਖੁਸ਼ਕੀ ਚੱਕ ਹੋ ਗਈ।
ਫਿਰ ਤੂੰ ਰਾਤ ਮੀਂਹ ਪਾਉਣਾ ਚਾਹੁੰਦਾ ਤਾਂ ਵੀ ਅੱਜ ਫਿਰ ਜਾਣਾ ਨਹੀਂ ਹੈਗਾ ਉਧਰ ਨੂੰ ਜਿੱਧਰ ਨੂੰ ਜਾਣਾ ਹੈ ਪਹਾੜ ਚ ਨੂੰ।
ਨਹੀਂ, ਉਹ ਮੈਂ ਕਿਹਾ ਵੀ ਚੱਲ ਰਾਤ ਨੂੰ ਮੀਂਹ ਪੈ ਜਾਵੇ, ਵੀ ਸਵੇਰ ਸਾਡੇ ਐ ਸਾਫ਼ ਹੋ ਜਾਵੇ ਮੌਸਮ, ਵੀ ਜਾਣੀ ਆ ਇੱਧਰ ਨੂੰ ਮੌਸਮ ਸਾਫ਼ ਹੀ ਆ ਹੁਣ ਆਪਣਾ ਜਿੱਧਰ ਨੂੰ ਆਪਾਂ ਆ।
ਹੈ ਹੂੰ ਕਿੱਧਰ ਨੂੰ? ਜਿੱਧਰ ਨੂੰ ਆਪਾਂ ਨੇ ਜਾਣਾ ਹੈ।
ਹਾਂ, ਇਹਨੂੰ ਜਾਣਾ।
ਚੱਲ ਭਾਈ।
ਚੱਲ ਫਿਰ ਜੇ ਚੱਲ ਪਈ ਜੀ ਹਾਂ ਗੱਲ ਆ ਫਿਰ ਤਾਂ ਫਿਰ ਠੀਕ ਆ।
ਹੂੰ ਨਹੀਂ ਜਾਣਾ ਫਿਰ ਤਾਂ ਜਾਣਾ, ਉਹਨੂੰ ਕਹਿ ਦੇਣਾ ਭਾਈ, ਫੋਨ ਕਰ ਦੇਣਾ ਆਪਾਂ ਨੇ ਤੁਰਨ ਲੱਗੇ ਭੋਲੇ ਨੂੰ ਵੀ ਅਸੀਂ ਭਾਈ ਆ ਰਹੇ ਹਾਂ, ਵੀ ਮੌਸਮ ਸਾਫ਼ ਰੱਖੀ।
ਤੇ ਮੋਟਰ ਮੋਟਰ ਕਿੱਥੇ ਨੂੰ? ਅੱਜ ਜੀ ਸ਼ਿਵਰਾਤਰੀ ਹੈਗੀ, ਸ਼ਿਵਰਾਤਰੀ ਦੀਆਂ ਜਿੰਨੇ ਵੀ ਹੈਗੇ ਨੇ ਅ, ਦਰਸ਼ਕ ਕੋਈ ਭਾਈ ਹਿੰਦੂ ਧਰਮ ਨੂੰ ਮੰਨਣ ਵਾਲੇ ਜਾਂ ਜਿਵੇਂ ਵੀ ਜੇ ਕੋਈ ਪ੍ਰਵਾਨ ਕਰ ਸਕਦਾ, ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਰਿਆਂ ਨੂੰ ਮੁਬਾਰਕ ਭਾਈ।
ਅੱਜ ਸ਼ਿਵਰਾਤਰੀ ਹੈ ਜੀ, ਤੇ ਸ਼ਿਵਰਾਤਰੀ ਦੇ ਸੰਬੰਧ ਵਿੱਚ ਅਸੀਂ ਅਗਲੇ ਬਲੌਗ ਦੇ ਵਿੱਚ ਨਹਾ ਧੋ ਕੇ ਤਿਆਰ ਹੋ ਕੇ ਅ, ਕਿੱਥੇ ਅਰਕੀ ਹੈ, ਕਿੱਥੇ ਕਿਹੜਾ?
ਹੂੰ ਅਰਕੀ, ਅਰਕੀ ਸ਼ਹਿਰ ਨਗੀਨਾ, ਘੁੰਮਣ ਗਿਆ ਲੈ ਆਇਆ ਪੂਰਾ ਇੱਕ ਮਹੀਨਾ।
ਹਾਂ, ਇਹ ਵੀ ਨਵੀਂ ਉਹ ਗੱਲ ਸੁਣਾਤੀ।
ਅਰਕੀ ਸ਼ਹਿਰ ਐਸਾ ਨਾ ਉੱਥੇ ਵੀ ਜਿਹੜਾ ਜਾਂਦਾ ਉਹਦਾ ਦਿਲ ਆਉਣ ਨੂੰ ਕਰਦਾ ਹੀ ਨਹੀਂ।
ਹਾਂ
ਉਹ ਸ਼ਹਿਰ ਪਤਾ ਹੀ ਨਹੀਂ ਗਿਆ ਉੱਥੇ, ਮਤਲਬ ਉਹ ਸ਼ਹਿਰ ਹੀ ਇੰਨਾ ਕੁ ਉਹ ਆ ਨਾ ਵੀ ਸੁੰਦਰ ਆ, ਵਧੀਆ, ਉੱਥੇ ਦੇ ਆਉਣ ਨੂੰ ਦਿਲ ਹੀ ਨਹੀਂ ਕਰਦਾ।
ਹਾਂ, ਅਰਕੀ ਸ਼ਹਿਰ ਨਗੀਨਾ,
ਨਹੀਂ ਘੁੰਮਣ ਗਿਆ ਲੈ ਆਇਆ ਇੱਕ ਮਹੀਨਾ।
ਉਹ ਕਿਹੜੇ ਕਿਹੜੇ ਮਹਾਦੇਵ ਆ ਉੱਥੇ?
ਆ ਲੁੱਟਰੂ ਮਹਾਦੇਵ।
ਲੁੱਟਰੂ, ਲੁੱਟਰੂ ਮਹਾਦੇਵ। ਹਾਂ, ਗਏ ਤਾਂ ਅਸੀਂ ਪਿੱਛੇ ਪਿੱਛੇ ਜੇ ਲੁੱਟਰੂ ਮਹਾਦੇਵ ਦੇ ਜੀ ਸ਼ਿਵਰਾਤਰੀ ਦੇਖਣ ਜਾਣਾ ਅਸੀਂ, ਤੇ ਪੂਰੇ ਪੂਰ ਰੈਡੀ ਆ। ਹੁਣ ਹਵਾ ਚੱਲਣ ਤੇ ਹਟਦੀ ਨਹੀਂ, ਚਾਹੇ ਹੁਣ ਮੀਂਹ ਪਵੇ ਚਾਹੇ ਪਵੇ ਕਿਣੀਆਂ ਹੈ, ਜਾਣਾ ਜ਼ਰੂਰ ਹੈ।
ਹਾਂ, ਉਹ ਉਹ ਤਾਂ ਜਾਣਾ ਤਾਂ ਜਾਣਾ ਹੀ ਜਾਣਾ ਨਾ।
ਪੱਕੀ ਗੱਲ ਹੈ।
ਹਾਂ ਜਾਣਾ ਜੋ ਮਰਜ਼ੀ,
ਉੱਥੇ ਆਪਾਂ ਗੱਲ ਸੁਣ, ਜੇ ਮੀਂਹ ਲੱਗ ਗਿਆ ਪੈਣ, ਉੱਥੇ ਰੂਮ ਦਾ ਅਰੇਂਜਮੈਂਟ ਕਰਨਾ ਪੈਣਾ ਆਪਾਂ ਨੂੰ ਜਾ ਕੇ, ਕਿਉਂਕਿ ਆਏ ਅੱਛਾ ਸਭ ਕੁਝ ਹੋ ਜਾਣਾ, ਠੀਕ ਹੈ, ਹੋ ਜਾਣਾ ਕੰਮ।
ਉਹ ਸਭ ਕੁਝ ਹੋ ਜਾਣਾ ਯਾਰ। ਹੂੰ
ਚਲੋ ਇਹ ਵੀ ਗੱਲ ਠੀਕ ਹੈ। ਤੇ ਫਿਰ ਹੁਣ ਠੰਡੇ ਪਾਣੀ ਦਾ ਨਹਾਉਣਾ ਆਪਾਂ ਨੇ, ਗਰਮ ਗੱਲ ਨਹੀਂ ਨਹਾਉਣਾ ਹੈਗਾ।
ਹਾਂ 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 ਹਾਂ
ਹਾਂ ਕਰੀ ਜਾਂਦਾ ਆਪ ਚੱਕ ਕੇ ਪਾ ਕੇ ਪਰੇ ਹੋਣਾ ਪਾਣੀ।
ਪਾਣੀ ਗਰਮ ਰੱਖਿਆ ਜਾਂਦਾ।
ਮਾਮਾ ਕਿਹੜੇ ਚੱਕਰਾਂ 'ਚ ਪੈ ਗਿਆ ਹੁਣ?
ਉਹ ਮੋਟਰ ਚਲਾਈ ਸੀ, ਦੇਖਦੇ ਪਾਣੀ ਆ ਗਿਆ।
ਹੂੰ, ਚਲੋ ਮਿਲਦੇ ਆ ਥੋੜੀ ਦੇਰ ਤੱਕ। ਹੂੰ ਲੈ ਵੀ ਚਾਚਾ, ਪਾਣੀ ਦੇਖ ਲੈ, ਤੇਰੇ ਵਾਸਤੇ ਪਾਣੀ ਮਾਮੇ ਨੇ ਭਰਤਾ। ਹਾਂ, ਪੈਪ ਖੁੱਲ ਗਿਆ, ਉਹ ਖੁੱਲ ਗਿਆ ਖੂਹ ਦੇ ਕੋਲ। ਚਲੋ ਕਿਆ ਦੇਖਦਾ ਹੁਣ, ਖੁੱਲ ਗਿਆ ਪੈਪ ਉਧਰ ਯਾਰ, ਉਹ ਖੁੱਲ ਗਿਆ ਸਾਹਮਣੇ। ਹੁਣ ਚਾਚਾ ਕਿਆ ਲੱਗਿਆ ਕਰਨਾ?
ਉਹ ਇਹਨੂੰ ਧੋਣਾ ਵੀ ਆ।
ਮੋਟਰਸਾਈਕਲ ਯਾਰ। ਹਾਂ ਦੇਖ ਕਿਆ ਰਾਤ ਰਾਤ ਪਤਾ ਕਿਆ ਤਾਂ ਸੁਣ ਮੇਰੀ ਗੱਲ, ਰਾਤ ਮੀਂਹ ਪਿਆ ਨਾ,
ਇੱਧਰ ਕਿਆ ਆ ਕਿਆ ਹਾਲ ਹੋਇਆ, ਇਹਨੂੰ ਧੋਣਾ ਨਹੀਂ ਹੈ। ਹਾਂ ਨਹੀਂ ਤੇ
ਇਹ ਜਾਊਗਾ ਹੁਣ
ਲਟਰੂ ਮਹਾਦੇਵ।
ਲਿਟਰ ਮਹਾਦੇਵ ਨੂੰ। ਆਉਂਦੀ ਸਾਰੇ ਦੇਖ ਲੈ, ਪਹਿਲੇ ਦਿਨ ਤੋਂ ਯਾਤਰਾ ਨੂੰ ਸ਼ੁਰੂ ਹੋਇਆ ਵਾ ਹੈ ਨਾ ਇਹ।
ਹੂੰ
ਨਾਲੇ ਮੱਥਾ ਉਰੇ ਟੇਕ ਹੋ ਗਿਆ ਤਾਂ ਬਾਬਿਆਂ ਦੇ। ਲੈ ਮੈਂ ਲੈ ਜਾ ਚਾਚਾ, ਧੁੱਪ ਨਿਕਲ ਆਉਣੀ, ਸਵਾਦ ਆ ਜਾਣਾ ਕੱਲ ਦਾ। ਨਹੀਂ ਇੱਥੇ ਤੇ ਫਿਰ ਗਿੱਲਾ ਹੋ ਜਾਣਾ ਯਾਰ ਕਿਧਰੇ ਪਾਸੇ ਨੂੰ।
ਨਹੀਂ ਪਾਣੀ ਨਹੀਂ
ਮੈਂ ਨਹੀਂ ਸੁ- ਨਹੀਂ ਜਾਣਾ ਨਹੀਂ, ਇਹ ਇੱਥੇ ਦੇ ਪਾਣੀ ਆਏਂ ਜਾਣਾ, ਇਹ ਇਹਨੂੰ ਇੱਥੇ ਖੜਾ ਲਾ ਉਰੇ, ਇੱਥੇ ਬਾਲਟੀ ਚੱਕ ਲਿਆ ਕੋਲ, ਬਸ ਪਾਣੀ ਜਾਂ ਇੱਕ ਵਾਰ ਪਹਿਲਾਂ ਮਾਰ ਕੇ ਗਾਹਾਂ ਕਰ ਲੈ, ਗਾਹਾਂ ਕਰ ਲਾ ਉਰੇ ਵੀ ਬਾਥਰੂਮ ਬੂਥਰੂਮ ਨੂੰ ਜਾਂ ਕੋਈ ਨਹਾਉਣ ਵਾਸਤੇ ਉਹਨਾਂ ਦਾ ਗਿੱਲਾ ਹੋ ਜੂ, ਫਾਇਦਾ ਕਿਆ
ਭਾਈ।
ਬਣੀ ਨਾ ਗੱਲ। ਹਾਂ, ਹੁਣ ਮਾਰ ਮਾੜਾ ਜਿਹਾ ਪਾਣੀ ਇਹਦੇ ਪਰ, ਬੱਬਰ ਸ਼ੇਰ ਦੇ ਉੱਪਰ। ਇਹਦੀਆਂ ਡਿਸਕਾਂ ਟੁਸਕਾਂ ਦਾ ਹਿਸਾਬ ਕਿਤਾਬ ਨਹੀਂ ਪਤਾ ਸੌਰੀ ਦਾ।
ਹਾਂ, ਹੁਣ ਕਿੱਧਰ ਚੱਲਿਆ? ਆਹੀ ਚੱਕ ਲੈਣੀ। ਅੱਛਾ, ਉਹ ਤੇਰੀ ਗਰਮ ਪਾਣੀ ਕਿੱਥੇ ਗਿਆ?
ਐ ਚ ਨਿਕਲੂਗਾ।
ਨਹੀਂ, ਜਿਹੜਾ ਉਹਦੇ ਗਰਮ ਪਾਣੀ ਹੈਗਾ ਤਾਂ ਉਹ ਕਿੱਥੇ ਗਿਆ?
ਹੈਂ? ਉਹ ਮਾਮੇ ਭਾਂਡਿਆਂ ਨੂੰ ਲੈ ਗਈ ਪਤਾ ਨਹੀਂ,
ਅੱਛਾ, ਫੇਰ ਠੀਕ ਹੈ, ਫੇਰ ਠੀਕ ਹੈ, ਫੇਰ ਠੀਕ ਹੈ, ਫੇਰ ਠੀਕ ਹੈ, ਫੇਰ ਠੀਕ ਹੈ।
ਉਹ ਅੰਦਰ ਰੱਖਤਾ ਉਹਨੇ। ਅੰਦਰ ਪਿਆ, ਅੰਦਰ ਪਿਆ,
ਅੱਛਾ, ਬਸ ਫੇਰ ਤਾਂ ਠੀਕ ਹੈ। ਆਹ ਠੰਡ ਲੱਗਦੀ। ਆਹ ਚਾਚੇ, ਇਹਦੇ ਫਿਰ ਉਹ ਲੱਗਿਆ ਵਾ, ਇਹਦਾ ਮਤਲਬ ਤੇਲ ਜਾਂ ਤਾਂ ਹੀ ਮਿੱਟੀ ਟਿਕੀ ਜਾਂਦੀ ਇਹਦੇ ਉੱਪਰ, ਹਨਾ?
ਤਾਂ ਹੀ ਟਿਕੀ ਜਾਂਦੀ ਆ। ਹੁਣ ਆਹ ਕੱਪੜਾ ਕੁੱਪੜਾ ਮਾਰਦਾ ਆਪਾਂ ਨੇ ਤੇਲ ਲਾਉਣੀ, ਤੇਲ ਲਾਇਆ ਹੁੰਦਾ ਉਹਦਾ ਨਿਕਲਦਾ ਲਾਠੀ ਤੋਂ ਚਮਕਾਉਣ ਨੂੰ। ਪਾਲਸ਼ ਤੇਲ ਨਹੀਂ, ਪਾਲਸ਼ ਹੁੰਦੀ ਆ।
ਅੱਛਾ, ਪਾਲਸ਼।
ਪਾਲਸ਼ ਐਸੀ ਹੁੰਦੀ ਆ।
ਹਾਂ ਵਾਹਿਗੁਰੂ, ਹਾਂ ਵਾਹਿਗੁਰੂ, ਵਾਹਿਗੁਰੂ ਭਲਾ ਕਰੇ। ਚਲੋ ਬਾਅਦ ਚ ਦਿਖਾਉਂਦੇ ਤੁਹਾਨੂੰ, ਹੁਣ ਧੋ ਲਈਏ ਪਹਿਲਾਂ ਦੋਨੇ ਜਣੇ ਰਲ ਕੇ ਅਸੀਂ ਜੀ। ਦੁਬਾਰੇ ਪ੍ਰੋਜੈਕਟ ਫੇਰ ਹੋ ਗਿਆ, ਬਸ ਉਹ ਭਰ ਚੱਲਿਆ।
ਹਾਂ,
ਲਓ ਜੀ, ਹੁਣ ਆਇਆ ਮਾੜਾ ਜਿਹਾ ਕੁ ਲੱਗਿਆ ਦੇਖਣ ਚਿੜੀਆਂ ਚੁੜੀਆਂ ਦੀ ਹਵਾ ਜੀ ਰੁਕਣ ਗੱਲ ਨਾ, ਚਿੜੀਆਂ ਚੁੜੀਆਂ ਵੀ ਬੋਲਣ ਲੱਗੀਆਂ।
ਪੰਜ
ਅੰਬ,
ਬਾਲਟੀ ਭਰ ਗਈ।
ਵਾਹਿਗੁਰੂ। ਬਾਲਟੀ ਭਰੇ ਗਈ ਮੰਮੇ ਪਾ ਫੇ ਚੱਕ ਕੇ ਵਿੱਚ ਯਾਰ ਇੱਧਰ ਨੂੰ। ਹਾਂ ਵੀ ਚਾਚੇ, ਕਿਆ ਕਸਰ ਤੇਰੀ ਹੁਣ?
ਬਸ ਮੈਂ ਤਾਂ ਧੋਤਾ।
ਚਾਚੇ ਯਾਰ ਮੈਨੂੰ ਲੱਗਦਾ ਨਹੀਂ ਤਾਂ ਧੋਤਾ ਹਾਲਾ। ਆ ਦੇਖ ਨਾ ਇਹਦੇ ਪਰ ਆਦੇ ਉੱਕਣੀ ਉਹ ਲੱਗੀ ਵੀ ਆ।
ਉਹ ਹਜੇ ਹੁਣ ਆਹ ਦੇਖ ਹੌਲੀ ਹੌਲੀ ਫੇਰ ਰਹੇ ਆ ਨਾ।
ਅੱਛਾ,
ਆਹ ਟੈਂਪਰੇਰੀ ਜੁਗਾੜ ਹੈ। ਨਹਾਉਣੇ ਵਾਲਾ ਟੈਂਪਰੇਰੀ ਜੁਗਾੜ।
ਆਹੋ, ਫਿਰ ਮਤਲਬ ਉਹ ਬਣਾਤਾ ਨਹਾਉਣ ਵਾਸਤੇ ਮਾਮੇ ਨੇ ਟੈਂਪਰੇਰੀ ਜਗਾੜ।
ਹਾ ਵੀਡੀਓ ਵਿੱਚ ਦੇਖੂਗੇ ਲੋਕ। ਹਾਂ
ਵੀਡੀਓ ਵਿੱਚ ਦੇਖਣਗੇ ਮਾਮਾ ਕਹਿੰਦਾ ਲੋਕ ਬਾਈ।
ਬਈ ਆਹ ਅਮਰੀਕਾ ਤੋਂ ਲਿਆਇਆ ਸੀ।
ਇਹ ਅਮਰੀਕਾ ਤੇ ਆਇਆ ਜੀ, ਇਹ ਟਰੰਪ ਨੇ ਭੇਜਿਆ। ਟਰੰਪ ਨੇ ਮੁੰਡਿਆਂ ਦੇ ਨਾਲੇ ਜਿਹੜੇ ਡਿਪੋਰਟ ਹੋਏ ਉਹਨਾਂ ਦੇ ਨਾਲੇ ਆਇਆ ਹੈ
ਜਹਾਜ਼ ਨਾਲ ਭੇਜਿਆ। ਇੱਥੇ ਉਹਨੇ ਬਾਥਰੂਮ ਵੀ ਦਿੱਤੇ ਆ ਨਾਲ।
ਟਰੰਪ ਨੇ। ਪਤਾ ਕਿਆ ਕਹਿਤਾ ਚਾਚੇ ਉੱਥੇ ਆਪਣੇ ਬੰਦਿਆਂ ਨੂੰ ਵੀ ਜਿਹੜਾ ਵੀ ਕੋਈ ਪੰਜਾਬ ਤੇ ਗਾਣਾ ਮੇਰੇ ਖਿਲਾਫ ਆਉਂਦਾ, ਮਾੜਾ ਜਿਹਾ ਦੱਸਿਓ ਜ਼ਰੂਰ ਮੈਨੂੰ।
ਨਹੀਂ ਨਹੀਂ, ਉਹਨੇ ਇੱਕ ਹੋਰ ਕਰਤਾ ਹੁਣ।
ਹਾਂ
ਉਹ ਪਈ ਗਏ, ਉਹ ਵਿਚਾਰਾ ਫ੍ਰੀ ਛੱਡ ਰਿਹਾ। ਦੇਖ ਜਿਹੜਾ ਗਲਤ ਆ ਗਲਤ, ਕਿਸੇ ਸਟੇਟ 'ਚ ਜਾਣਾ।
ਹਾਂ ਹਾਂ, ਸਟੇਟ ਚ ਨਹੀਂ, ਕੰਟਰੀ।
ਹੁਣ ਉਹਨੇ ਕਹਿਤਾ ਵੀ ਜਿੱਥੇ ਜਿੱਥੇ ਨੂੰ ਜਿਹੜਾ ਆਇਆ ਬਾ ਉਹੀ ਜੰਗਲਾਂ 'ਚ ਜਿੱਥੇ ਪ੍ਰਭਾਵ, ਉਹੀ ਜੰਗਲਾਂ 'ਚ ਛੱਡ ਦੇਣਾ ਹੁਣ ਬਸ, ਉਵੇਂ ਜਾਓ।
ਹਾਂ,
ਜਿਵੇਂ ਆਏ ਉਵੇਂ ਜਾਓ। ਹੁਣ ਉਹਨੇ ਉਹ ਕਰਤਾ ਕੰਮ।
ਵੀ ਇਹ ਤਾਂ ਬਈ ਇਹਨਾਂ ਨੇ ਸੋਚ ਲਿਆ ਵੀ ਸੌਖਾ ਹੀ ਆ ਕੰਮ, ਜਹਾਜ਼ ਪਰੇ ਛੱਡ ਕੇ ਜਾਂਦੇ ਹੈ।
ਹਾਂ ਹੈਂ, ਕਿੱਥੇ ਤੁਹਾਨੂੰ ਟਿਕਟਾਂ ਲਾਉਣੀਆਂ ਪੈਣੀਆਂ। ਹੁਣ ਕਹਿੰਦਾ ਤੁਸੀਂ ਜਿਵੇਂ ਆਏ ਆ ਦੋ ਮਹੀਨੇ ਤਿੰਨ ਮਹੀਨੇ ਲਾ ਕੇ ਰਾਟ ਪਾ ਕੇ ਨਾ, ਉਵੇਂ ਵਾਪਸ ਜਾਓ ਹੁਣ।
ਹਾਂ ਲੈ ਅੱਜ ਤੱਕ ਉਹ ਨਹੀਂ ਚਾਚੇ, ਪਰ ਜਾਣ ਵੀ ਐ ਪਤਾ ਕੀ ਗੱਲ ਹੈ, ਚਲੋ ਜਾਇਜ਼ ਤਰੀਕੇ ਨਾਲ ਜਾਣ ਲੋਕ, ਜਾਇਜ਼ ਤਰੀਕੇ ਨਾਲ ਜਾਣਾ ਤਾਂ ਜਾ ਸਕਦੇ ਤੇ, ਪਰ ਨਜਾਇਜ਼ ਤਰੀਕੇ ਨਾਲ ਗਏ ਵੀ ਹੈਗੇ, ਇੰਨੇ ਇੰਨੇ ਪੈਸੇ ਲਾ ਕੇ ਗਏ ਆ।
ਹਾਂ ਵੀ ਠੀਕ ਹੈ ਯਾਰ। ਉਹ ਛੱਡ ਰਿਹਾ, ਉਹ ਉਹ ਤਾਂ ਵਧੀਆ ਛੱਡ ਰਿਹਾ। ਹਾਂ ਹਾਂ, ਉਹ ਫੇਰ ਵੀ ਯਾਰ ਜਹਾਜ਼ ਨਾਲ ਫ੍ਰੀ ਛੱਡ ਕੇ ਜਾ ਰਿਹਾ, ਕੋਈ ਟਿਕਟ ਨਹੀਂ, ਕੋਈ ਕੁਛ ਤੁਹਾਨੂੰ ਲੈਣਾ ਨਹੀਂ ਦੇਣਾ ਨਹੀਂ ਹੈ।
ਉਹ ਜਾਣਦੇ ਚਾਚੇ, ਤੂੰ ਵੀ ਰੀਲ ਹੋਰੇ ਫੜ ਲੈਂਦਾ ਯਾਰ ਮਾੜੇ ਜੀ, ਉਹ ਵੀ ਤਾਂ ਚਾਹੀਦੀਆਂ ਯਾਰ। ਹੈਂ ਹੈਂ ਪਾਣੀ ਦੇਖ ਲੈਂਦਾ ਜੀ।
ਦੇਖੀ, ਪਾਣੀ ਦੇਖ ਵਾਲਾ ਠੰਡਾ ਹੈ ਯਾਰ।
ਲਓ ਜੀ, ਹੁਣੇ ਲਓ। ਲਓ ਜੀ, ਪਹੁੰਚ ਗਏ ਜੀ ਆਪਾਂ ਮਾਮੇ ਦੇ ਜਿਹੜੀਆਂ ਨਿਊਆਂ ਭਰ ਹੋਈਆਂ ਵੀ। ਪਹਿਲਾਂ ਤੁਹਾਨੂੰ ਆਪਾਂ ਨਿਊਆਂ ਦਿਖਾ ਦਿੰਦੇ ਆ। ਆ ਲੈ, ਐਨ ਓਕੇ ਕੰਮ ਬਣ ਗਿਆ ਮਾਮੇ ਹੁਣ ਤਾਂ ਯਾਰ।
ਠੀਕ ਬਣਿਆ, ਸੈਟਿੰਗ ਆਏ, ਸੈਟਿੰਗ ਠੀਕ ਆ ਗਈ।
ਹੈਂ, ਹੁਣ ਤਾਂ ਸੈਟਿੰਗ ਠੀਕ ਹੈ। ਤੁਹਾਡਾ ਦਰਵਾਜ਼ਾ ਹੁਣ ਉਹ ਗੱਬੇ 'ਚ ਚਲੇਗਾ, ਬਾਥਰੂਮ ਢਾਉਂਗੇ ਫਿਰ ਹੁਣ?
ਹਾਂ, ਉਹ ਟੈਂਕ ਨੂੰ ਬੰਦ ਕਰ ਦੇਣਾ ਬਾਅਦ ਚ, ਥੋੜੇ ਦਿਨ ਬਾਅਦ।
ਅੱਛਾ, ਟੈਂਕ ਬੰਦ ਕਰ ਦੇਣਾ। ਅੱਛਾ,
ਗੱਬੇ ਨਹੀਂ ਹੈ, ਹੈ ਤੇ ਗੱਬੇ ਦਰਵਾਜ਼ਾ ਉਧਰਲੇ ਪਾਸੇ ਵੀ ਉਹਨਾਂ ਹੀ, ਉਧਰਲੇ ਪਾਸੇ ਵੀ ਉਹਨਾਂ ਹੀ।
ਫਿਰ ਗੱਬੇ ਹੀ ਹੋਇਆ ਫਿਰ।
ਹਾਂ, ਗੱਬੇ ਐ ਨਹੀਂ ਹੈ ਵੀ ਇੱਕ ਸਾਈਡ।
ਨਹੀਂ, ਹੁਣ ਦਰਵਾਜ਼ੇ ਕਿੱਧਰ ਕਿੱਧਰ ਨੂੰ ਰੱਖਣੇ ਮੈਨੂੰ ਇਹ ਤਾਂ ਦੱਸ ਮਾੜਾ ਜਿਹਾ ਖੜਾ ਹੋ ਕੇ। ਕਿਉਂ ਚਾਚੇ, ਪਤਾ ਤਾਂ ਹੋਣਾ ਚਾਹੀਦਾ ਨਾ।
ਹਾਂ,
ਇਹ ਤਾਂ ਹੋ ਗਿਆ ਤੁਹਾਡਾ ਪਤ।
ਪਤਾ ਨਹੀਂ ਅਸੀਂ ਅਸੀਂ ਆਹ ਮੇਰਾ
ਦੇਖੀ ਦੇਖੀ ਕਿਆ ਕਹਿਣਾ, ਦੇਖੀ ਪਤਾ ਨਹੀਂ ਮੈਨੂੰ, ਦੇਖੀ ਐਂ ਕਹਿਣੇ ਨੇ।
ਨਹੀਂ ਨਹੀਂ, ਇਹ ਦਰ
ਦੱਸੀ ਮਾਮੇ। ਹਾਂ,
ਉਹ ਮੇਨ ਆ ਗਿਆ ਪਹਿਲਾਂ, ਪਹਿਲਾਂ ਵੜ ਕੇ ਦੱਸੂ ਮੇਨ।
ਇਹ ਦਰਵਾਜ਼ੇ ਚ ਨੂੰ।
ਦਰਵਾਜ਼ਾ ਦਰਵਾਜ਼ਾ ਨਾ ਇਹ ਛੋਟਾ ਵੱਡਾ ਹੋ ਗਿਆ ਕੋਈ
ਹਾਂ ਜਾ, ਹਾਂ
ਯਾਰ ਫੋਨ ਉੱਪਰੇ ਰਹਿ ਗਿਆ,
ਨਹੀਂ।
ਛੋਟਾ ਵੱਡਾ ਹੋ ਗਿਆ,
ਆਹ ਚਾਚਾ ਕਹਿੰਦਾ ਸੀ ਵੀ ਭਾਰ ਬੜਾ ਇੱਥੇ ਨਾਪਿਆ ਸੀ ਅਸੀਂ ਸਾਢੇ ਤਿੰਨ ਤਿੰਨ ਚਾਰ ਉਹਦਾ ਹੈ, ਸਾਢੇ ਤਿੰਨ ਫੁੱਟ ਦਾ।
ਛੋਟਾ ਵੱਡਾ ਚਾਚੇ, ਛੋਟਾ ਵੱਡਾ ਕੋਈ।
ਛੋਟਾ ਲੱਗਦਾ ਮੈਨੂੰ। ਪੇਟੀ ਪੁੱਟੀ ਰੱਖਣ ਨੂੰ ਦਰਵਾਜ਼ਾ ਹੀ ਪੇਟੀ ਰੱਖ
ਹਾਂ ਲੈ, ਪੇਟੀ ਦਾ ਪੰਗਾ ਪੈਣਾ ਇੱਥੇ ਨੂੰ ਯਾਰ, ਪੇਟੀ ਵਾਲਾ ਲੱਗਦਾ ਨਹੀਂ ਮੈਨੂੰ ਇਹ।
ਨਹੀਂ ਨਹੀਂ,
ਪੇਟੀ ਤੂੰ ਇੱਥੇ ਹੈਗਾ ਕੋਈ ਮੀਟਰ ਮੂਟਰ ਦੇ ਚ ਮਿਣ ਕੇ ਦੇਖੀ ਤੇ ਕਿੰਨਾ ਕੁ ਇਹ?
ਰੱਖਣੀ।
ਦੇਖੀ ਮੁੜ ਜੇ ਮਿਣ ਕੇ ਆਈਡੀਆ
ਮੈਂ ਜਾਣੀ ਆ ਲਾਇਆ ਤਾਂ ਸਾਢੇ ਕੁ ਤਿੰਨ ਫੁੱਟ ਲੱਗਦਾ ਆ, ਇੱਕ ਫੁੱਟ ਦਾ ਆ ਮੇਰਾ।
ਉਹ ਕਿੱਥਾ
ਦੇਖੀ ਤੇ ਮੁੜ ਜੇ। ਨਹੀਂ ਫੇਰ ਤੇਰਾ ਜ਼ਿਆਦਾ ਹੋਣਾ ਇਹ, ਇੱਕ ਫੁੱਟ ਤੇ ਤਾਂ ਜ਼ਿਆਦਾ ਹੋਣਾ ਤੇਰਾ ਹੱਥ ਯਾਰ।
ਹੈਂ,
ਕਿੱਥਾ ਹੈ?
ਚਾਰ ਚਾਰ ਅੱਠ ਚਾਰ ਬਾਰਾਂ
ਆਹ ਇੱਟ ਕਿੰਨੇ?
ਹਾਂ,
ਸੋਲਾਂ ਅਠਾਰਾਂ ਫੁੱਟ ਹੋ ਗਿਆ। ਲੈ
ਫੇਰ ਤਾਂ ਤੇਰਾ ਸੋਲਾਂ ਅਠਾਰਾਂ ਕਿਆ ਹੁੰਦਾ,
ਫੁੱਟ ਜਾਣੀ ਫੁੱਟ ਦੀ ਗੱਲ
ਸੋਲਾਂ ਅਠਾਰਾਂ ਕੱਲ ਫੁੱਟ ਗਿਆ ਹੁੰਦਾ, ਮੈਨੂੰ ਐਂ ਦੱਸ ਪੈਣਾ।
ਨਹੀਂ ਨਹੀਂ, ਮੇਰੀਆਂ ਉਂਗਲੀਆਂ ਦੇ ਹਿਸਾਬ ਨਾਲ ਦੱਸ ਰਿਹਾ ਤੈਨੂੰ ਮੈਂ।
ਬਾਰਾਂ ਗੱਲ।
ਹਾਂ ਹਾਂ
ਹੁਣ ਆ ਚਾਰ ਚਾਰ ਜੇ ਤੂੰ ਬਾਰਾਂ ਲਾਏ ਵੀ ਆ ਫੁੱਟ ਆ, ਆ ਫੁੱਟ ਹੋ ਗਿਆ।
ਹਾਂ, ਹੋਰ ਫੁੱਟੇ ਹੋਇਆ ਇਹ। ਇੱਟ ਦੇ ਖੈਰ ਨੌ ਇੰਚ ਦੀ ਇੱਟ ਹੁੰਦੀ ਮਾਮੇ, ਚੱਕ ਚੱਕੀ
ਹਾਂ, ਆ ਇੱਕ ਚੱਕ ਮੈਂ ਇੱਥੇ
ਲੈ ਰੱਖ ਵਿੱਚ ਕਿੰਨੀਆਂ ਇੱਟਾਂ ਰੱਖ ਉਹਦੀਆਂ ਵਿੱਚ, ਦੇਖੀ ਵਿੱਚ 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 ਰੱਖਦਾ ਜਾ ਲੈ, ਜੇ ਕੱਢਣ ਪਰੇ ਆ ਗਿਆ ਗੱਲ ਫਿਰ ਕਿਆ ਹੈ।
ਇੱਕ
ਦੋ
ਦੋ
ਤਿੰਨ ਚਾਰ ਨੌ ਚੌਕਾ ਛੱਤੀ, ਹਨਾ।
ਹਾਂ,
ਛੇਤੀ ਸਾਢੇ ਤਿੰਨ ਫੁੱਟ ਦਾ ਦਰਵਾਜ਼ਾ ਇਹ,
ਫਿਰ ਫਿਰ ਮੈਂ ਹੋ ਤੈਨੂੰ ਕਿ ਸਾਢੇ ਤਿੰਨ ਮੈਂ ਤਾਂ ਮੈਂ ਵੀ ਤਾਂ ਸਾਢੇ ਤਿੰਨ
ਪਤਾ ਨਹੀਂ ਤੂੰ ਚਾਰ ਫੁੱਟ ਵੀ ਕਿਹਾ ਤਾ ਨਾ ਉਹ।
ਫਿਰ ਚਾਰ ਫੁੱਟ ਵਾਲਾ ਮਿਣ, ਫਿਰ ਫਿਰ ਹੋਰ ਕਰੀ।
ਸਾਢੇ ਤਿੰਨ ਕਿਹਾ ਤੈਨੂੰ।
ਹੂੰ।
ਫਿਰ ਜਿਹੜਾ ਤੇਰਾ ਚਾਚਾ ਕਹਿੰਦਾ ਪਾਰ ਹੈ, ਪਾਰ ਵਾਲੇ ਨੂੰ ਮਿਣ ਕੇ ਦੇਖੀ ਇੱਟਾਂ ਰੱਖ ਕੇ ਉਹਦੇ ਵਿੱਚ ਕਿ ਹੈਂ।
ਉਹ ਬੜਾ ਮੈਂ ਮਿਲ ਲਿਆ, ਉਹ ਬੜਾ ਹੈ ਯਾਰ।
ਉਹ ਬੜਾ
ਲੈ ਫਿਰ ਗਲਤੀ ਲਾਤਾ ਦਰਵਾਜ਼ਾ ਪਹਿਲੇ ਹਾਲ, ਪਹਿਲੇ ਦਰਵਾਜ਼ੇ 'ਚ ਨੂੰ ਮੈਂ ਬੜੇ ਆ ਮਾਮੇ, ਪਹਿਲੇ ਵਿੱਚ ਇਹ ਗਲਤੀ ਹੈ,
ਚਲੋ ਕੋਈ ਨਹੀਂ,
ਨਹੀਂ
ਚਲੋ ਇਹ ਤਾਂ ਹੁਣ ਨਿਕਲ ਜੂਗਾ, ਲਾਗੂ ਹੋ ਜੂਗਾ, ਕੋਈ ਚੱਕਰ ਨਹੀਂ, ਹਜੇ ਰਦੇ ਨਹੀਂ ਉੱਪਰ ਗਏ ਹੈਗੇ।
ਫਿਰ ਮਿਲਣਾ ਪੈਣਾ ਪੈਣਾ ਉਹ।
ਉਹ ਬੜਾ ਉਹ ਮੈਂ ਮੈਂ ਮਿਲ ਲਿਆ।
ਯਾਰ ਚਾਚੇ ਕਹੀ ਜਾਂਦਾ ਨਾ, ਚੱਕ ਮੋਟਰਸਾਈਕਲ।
ਮੈਂ ਨਾ ਨਾ ਮੈਂ ਪਾਇਆ ਆ ਗਿੱਠਾਂ ਦਾ ਸਾਰੀਆਂ ਉਹਨੂੰ ਵੀ।
ਨਹੀਂ ਹੁਣ ਚੱਕ ਤੂੰ ਮੋਟਰਸਾਈਕਲ। ਨਹੀਂ, ਮੈਂ ਮੈਂ ਤਸੱਲੀ ਕਰੂੰਗਾ।
ਨਹੀਂ ਮਾਮੇ, ਪਤਾ ਕਿਆ ਹੈ, ਉਹਨੇ ਕਿਹਾ ਥਾ ਬਈ ਦੋ ਦਰਵਾਜ਼ੇ ਵੱਡੇ ਇੱਕ ਕਿਸਮ ਦੇ, ਦੋ ਇੱਕ ਕਿਸਮ ਦੇ, ਦੋ ਇੱਕ ਕਿਸਮ ਦੇ, ਛੇ ਦਰਵਾਜ਼ੇ,
ਹਾਂ ਹਾਂ, ਉਹ ਇਹ ਤਾਂ ਹੋ ਗਏ, ਕਿਸਮ ਕਿਸਮਾਂ ਤਾਂ ਹੋ ਗਈਆਂ।
ਤਿੰਨ ਕਿਸਮ।
ਜਿਹੜਾ ਮੇਨ ਡੋਰ ਹੁੰਦਾ ਉਹ ਵੱਡਾ ਹੀ ਹੁੰਦਾ ਨਾ, ਫਿਰ ਬੜਾ ਡੋਰ ਹੁਣ।
ਵੱਡਾ ਹੀ ਕਿਹਾ ਥਾ।
ਹਟ ਜਾ, ਆ ਤਾਂ ਚਾਰ ਫੁੱਟ ਦਾ ਰੱਖ ਲਿਆ
ਤੇ ਉਹਨੇ ਕਿਹਾ ਬੜੇ ਗੱਲ ਦਾ ਇੱਕ ਹੋਰ,
ਹਾਂ
ਜੀ, ਜਿਹਨੂੰ ਪੇਟੀ ਲਿਖਾਉਣੀ ਆ, ਉਹ ਵੀ ਤਾਂ ਚਾਰ ਫੁੱਟ ਦਾ ਹੋਊਗਾ।
ਉਹ ਵੀ ਹੈਗਾ ਇਹਦੇ ਨਾਲ ਦਾ।
ਅੱਛਾ, ਉਹ ਲਾਉਣਾ ਕਿੱਥੇ ਮੰਨ ਲਓ, ਦੱਸੋ। ਚਲੋ
ਹਾਂ,
ਆ ਉਰੇ ਲਾਉਣਾ
ਚਲੋ ਦੱਸਿਓ ਜੀ ਕਿੱਧਰ ਨੂੰ ਜਾਣਾ।
ਰਹਿ ਗਿਆ ਯਾਰ।
ਆ ਉਰੇ।
ਇੱਧਰ? ਅੱਛਾ, ਮਤਲਬ ਇੱਥੇ ਨੂੰ ਪੇਟੀ ਬਾੜੀ, ਇਸ ਕਮਰੇ ਦੇ ਵਿੱਚ ਬਾੜਤੀ ਹਨਾ।
ਹਾਂ ਹਾਂ, ਇੱਕ ਦਰਵਾਜ਼ਾ ਉਰੇ ਆ ਗਿਆ,
ਠੀਕ ਆ, ਚਲੋ ਇਹ ਵੀ ਹੋ ਗਿਆ। ਹਾਂ, ਇੱਕ ਇੱਥੇ ਆ ਗਿਆ।
ਇੱਕ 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 ਉਰੇ ਆ ਗਿਆ ਇੱਥੇ।
ਕਿੱਥੇ? ਹਾਂ, ਕਿੰਨਾ ਕੁ ਦਰਵਾਜ਼ਾ ਇਹ? ਇਹ ਕਿਹੜੇ ਹਿਸਾਬ ਨਾਲ ਆਜੂ ਇੱਥੇ ਦਰਵਾਜ਼ਾ?
ਨਹੀਂ, ਆ ਦੇਖ ਬਸ ਇਹਨਾਂ ਇਹ ਇਹ ਕੰਧਾ ਇੱਟਾਂ ਦੀ ਆ, ਇੱਥੇ ਆਣੀ ਇੱਟ ਗੱਬੇ ਉਰੇ ਤੇ ਆ ਇੰਨਾ ਹੋਊਗਾ।
ਲੈ ਅੱਛਾ, ਪੂਰੇ ਪੂਰੇ ਹੀ ਕਰਿਆ ਵਾ ਹੋਣਾ ਫੁੱਟ ਫਿਰ ਇਹ।
ਆਹ ਦੇਖ ਨਿਸ਼ਾਨ ਲਾਏ ਵੇ।
ਅੱਛਾ,
ਇਹ ਦਰਵਾਜ਼ਾ ਇਹ ਹੈ ਨਾ।
ਵੀ ਪੂਰੇ ਪੂਰੇ ਨਿਸ਼ਾਨ ਲਾਇਆ ਵੇ ਇਹ।
ਹਾਂ, ਇਹ ਦਰਵਾਜ਼ਾ ਇਹਦੇ ਚਲੇ ਗਿਆ।
ਠੀਕ ਹੈ। ਹੂੰ, ਐਕਣੀ ਫਿਰ ਉਹ ਪਰਲੇ ਪਾਸੇ ਹੋਣਾ।
ਇੱਕ ਇੱਕ ਖਿੜਕੀ ਉਹ ਉੱਥੇ ਲੱਗਣੀ, ਇੱਕ ਉਹ ਉੱਥੇ ਲੱਗਣੀ,
ਹਾਂ, ਇੱਕ ਖਿੜਕੀ ਕਿੱਥੇ? ਇੱਕ ਉੱਥੇ, ਇੱਕ ਉੱਥੇ ਹੈ।
ਉਹ ਉੱਥੇ ਨਾ ਪਿੱਛੇ ਲੱਗਣੀ, ਪਿੱਛੇ ਰੋਸ਼ਨਦਾਨ ਨਹੀਂ ਲੱਗਣੀ, ਪਿੱਛੇ ਦਾ ਹੈ ਨਹੀਂ, ਉਹ ਉੱਥੇ ਲੱਗੂ ਕੋਨੇ ਪਰ।
ਹਾਂ, ਅੱਛਾ ਠੀਕ, ਉਹ ਕੋਨੇ ਤੇ ਲੱਗੂਗੀ। ਹਾਂ ਠੀਕ ਹੈ।
ਹਾਂ, ਇਹਦੀ ਇਹਦਾ ਦਰਵਾਜ਼ਾ ਆ ਉਰੇ
ਹਾਂ ਅੱਛਾ, ਇਹ ਕਿਆ ਚੀਜ਼ ਹੈ?
ਇੱਥੇ। ਹਾਂ, ਇੱਥੇ ਨਹੀਂ ਹੈ ਦਰਵਾਜ਼ਾ।
ਇਹ ਸੈਂਟਰ 'ਚ ਇਹਦਾ ਦਰਵਾਜ਼ਾ ਹੀ ਨਹੀਂ ਹੋਣਾ ਚਾਹੀਦਾ ਇਹਨੂੰ ਤਾਂ ਕੋਈ ਵੀ, ਇਹ ਤਾਂ ਖੁੱਲ੍ਹਾ ਡੁੱਲਾ ਹੀ ਚਾਹੀਦਾ।
ਨਹੀਂ ਹੈਗਾ ਮਾਮੇ ਦਰਵਾਜ਼ਾ ਇਹਨੂੰ।
ਅੱਛਾ
ਇੱਕ ਦਰਵਾਜ਼ਾ ਹੈ ਨਾ ਉਰੇ, ਖਿੜਕੀ ਇਹਦੇ 'ਚ ਛੋਟੀ
ਹਾਂ ਹਾਂ, ਅੱਛਾ ਅੱਛਾ ਠੀਕ ਹੈ।
ਛੋਟੀ ਖਿੜਕੀ ਹੈ ਨਾ। ਹਾਂ, ਇੱਕ ਇੱਕ ਦਰਵਾਜ਼ਾ ਆਹ ਆ ਆ ਗਿਆ,
ਕਿਹੜਾ? ਹਾਂ, ਇਹ ਵੀ ਹੁੱਕਣੀ ਹੋ ਗਿਆ ਬਸ, ਸਮਝ ਗਿਆ ਸਮਝ ਗਿਆ। ਇਹਨੂੰ ਖਿੜਕੀਆਂ ਪਰਲੇ ਪਾਸੇ ਬਾਹਰ ਆ।
ਇਹਨੂੰ ਬਾਹਰ ਦੋ।
ਬਸ ਠੀਕ ਆ, ਗੁੱਡ ਆ ਕੰਮ।
ਹਾਂ
ਦਰਵਾਜ਼ਾ ਦਾ ਤੇਰਾ ਮਾਮੇ ਇੱਕ ਹੋਰ ਵੀ ਕੰਮ ਹੋ ਸਕਦਾ ਤਾ।
ਹਾਂ
ਹੁਣ ਗੱਲ ਕੁਛ ਨਹੀਂ ਸੀ, ਇੱਕ ਦਰਵਾਜ਼ਾ ਇੱਥੇ ਰੱਖ ਹੋ ਸਕਦਾ ਤਾ। ਜੇ ਮੰਨ ਲਓ ਮੇਨ ਡੋਰ 'ਚ ਨਹੀਂ ਵੜਨਾ, ਕੋਈ ਆਇਆ ਗਿਆ ਇੱਥੇ ਨੂੰ ਵੜਿਆ, ਇੱਥੇ ਨੂੰ ਆਪਣਾ ਨਿਕਲ ਹੀ ਗਿਆ ਬਾਥਰੂਮ ਆਉਣ ਜਾਣ ਬਾਹਰ ਹਨਾ।
ਹੂੰ,
ਕਿਸੇ ਦਾ ਵੀ ਨਹੀਂ, ਸਾਰੇ ਘਰ 'ਚ ਨੂੰ ਘੁੰਮ ਕੇ ਜਾਣਾ ਪੈਣਾ। ਇੱਥੇ ਨੂੰ ਨਿਕਲੂਗਾ ਬੰਦਾ, ਉੱਥੇ ਨੂੰ ਜਾਊਗਾ, ਉੱਥੇ ਤੇ ਫੇਰ ਨਿਕਲੂਗਾ ਜਾਂ ਉੱਥੇ।
ਉਹ ਅਲੱਗ ਬਣਾ ਦੇਣਾ ਇੱਧਰ।
ਹਾਂ, ਇੱਕ ਇਹ- ਇਹ ਦਰਵਾਜ਼ਾ ਚਾਹੀਦਾ ਇੱਧਰ ਸਾਹਮਣੇ ਫਰੰਟ ਦੇ ਵਿੱਚ। ਬਾਕੀ ਤੇਰੀ ਮਰਜ਼ੀ ਆ, ਅੱਗੇ ਤਾਂ ਤੁਹਾਡੀ ਮਰਜ਼ੀ ਜਿਹੜੀ ਚੱਲਣੀ ਹੈ।
ਫਿਰ ਹੁਣ ਸਾਲਾ ਤੇ ਦਰਵਾਜ਼ੇ ਨਾ ਹੋਣੇ ਪੂਰੇ,
ਹੂੰ
ਇੱਕ ਇੱਕ ਉਰੇ ਆ ਜਾਣਾ, ਇਹਦੀ ਖਿੜਕੀ ਇੱਥੇ ਆ ਜਾਣਾ।
ਜਿਹੜਾ ਜਿਹੜਾ ਉਹ ਆ ਨਾ ਦਰਵਾਜ਼ਾ, ਸੁਣੋ ਮੇਰੀ ਗੱਲ ਜਿਹੜੀ ਮੈਂ ਕਹਿੰਦਾ, ਜਿਹੜਾ ਦਰਵਾਜ਼ਾ ਉਹ ਉੱਥੇ ਲਾਉਣਾ ਹਲ ਤੁਸੀਂ ਸਾਹਮਣੇ ਪੇਟੀਆਂ ਵਾਲੇ ਨੂੰ, ਉਹਨੂੰ ਨਾ ਲਾਇਓ ਦਰਵਾਜ਼ਾ ਹਲ, ਫੇਰ ਲਾ ਦਿਓ ਅਟਕ ਕੇ।
ਹਾਂ ਹਾਂ,
ਉਹਦੇ ਦੂਏ ਧਜੀਆਂ ਵੀ ਬਣ ਜਾਂਦੀਆਂ ਹੁੰਦੀਆਂ ਨੇ ਉਹਦੇ ਵਾਲੀਆਂ, ਸੀਮਿੰਟ ਵਾਲੀਆਂ। ਉਹਦੀ ਜਗ੍ਹਾ ਇੱਥੇ ਲਾ ਲਓ ਦਰਵਾਜ਼ਾ ਇੱਕ, ਜਿਹੜਾ ਇੱਥੇ ਤੇ ਬੰਦਾ ਆਇਆ ਅੰਦਰ ਵੜ ਗਿਆ, ਇੱਥੇ ਤੇ ਨਿਕਲ ਗਿਆ ਆਪਣਾ, ਆਪਣੀਆਂ ਬਹੂਆਂ ਉੱਧਰ ਬੈਠਣ, ਜਿੱਕਣਾ ਮਰਜ਼ੀ ਘਰ ਦੇ ਸਾਰੇ ਉੱਧਰ ਰਹਿਣ। ਗੱਲ ਸਮਝ ਗਏ ਨਾ ਤੂੰ ਜਿਹੜੀ ਮੈਂ ਗੱਲ ਕਹਿੰਦਾ? ਕੋਈ ਵੀ ਆਪਣਾ ਯਾਰ ਮਿੱਤਰ ਆ ਸਕਦਾ, ਕੋਈ ਹੋਰ ਆ ਸਕਦਾ, ਇਹ ਵੋ, ਇੱਥੇ ਨੂੰ ਐਂਟਰੀ ਕਰੋ, ਇੱਥੇ ਬੈਠੋ ਆਪਣਾ, ਇੱਥੇ ਤੇ ਨਿਕਲ ਜਾਓ ਆਪਣਾ। ਹੋ ਸਕਦਾ, ਬਾਕੀ ਮਰਜ਼ੀ ਹੈ, ਤੁਸੀਂ ਪਲਾਨ ਜਿਹੜਾ ਕਰਿਆ ਵਾ। ਉਹ ਫਿਰ ਚਾਚਾ ਕਿੱਥੇ ਗਿਆ? ਮੈਂ ਕਹਿੰਦਾ ਚਾਚਾ ਇੱਟ ਚੱਕ ਕੇ ਉੱਥੇ ਦੇਖਣ ਚਲੇ ਗਿਆ। ਓਏ ਚਾਚੇ, ਉਹ ਮਿਲਣੇ ਗਿਆ ਮੈਨੂੰ ਲੱਗਦਾ, ਗਿਆ ਉਹ ਤਾਂ ਮਿਲਣ। ਚਲ ਬਾਕੀ ਹੁਣ ਦੇਖਣ ਨੂੰ ਨਕਸ਼ਾ ਜਿਹਾ ਲੱਗਣ ਲੱਗ ਗਿਆ। ਮੈਂ ਜਦ ਤਾਂ ਜਲੂਸ ਜਿਹਾ ਨਿਕਲਦਾ ਤਾਂ ਉਹ ਦੇਖ ਨਾ, ਉਹ ਦੇਖ ਕਿੰਨੇ ਕਾਣ ਕੱਢੀ ਉਹਨੇ, ਕੱਢੀ ਉਹਨੇ ਕਾਣ ਉਹਨੇ।
ਉਹ ਪੱਟ ਹੋਣਾ।
ਡੰਗਾ ਸਾਰੀ ਪੱਟੂਗਾ
ਨਾ, ਦੋ ਦੇ ਉਹ ਥੱਲੇ ਜਿਹੜੇ ਆਲਾ ਜਿਹੇ ਬਣਾਏ ਹੋਏ ਨਾ ਉੱਥੇ, ਉਹ ਹੈਗੇ ਨਾ, ਟੇਢਾ ਜਿਹਾ ਹੋਇਆ ਵਾ ਨਾ, ਉਹ ਪੱਟੂਗੇ।
ਨਹੀਂ। ਹਾਂ, ਉੱਥੇ ਤੱਕ ਹੈ। ਹਾਂ ਹਾਂ ਹਾਂ, ਉੱਥੇ ਤੱਕ ਪੱਟ ਕੇ ਦੁਬਾਰੇ ਕਰਨਾ ਫਿਰ।
ਹਾਂ, ਪੇਟ ਨਾ ਹੋ ਗਿਆਨ।
ਨਹੀਂ, ਇੱਕ ਹੋਰ ਚੀਜ਼ ਹੈ, ਪਰ ਉਹ ਦੇਖੇ ਕਾਣ ਕਿੰਨੀ ਨਿਕਲੀ ਉੱਥੇ ਤੇ ਉੱਥੇ ਤੱਕ।
ਹੂੰ, ਉਹ ਕਾਣਾ ਸੀ ਬਦਗੁਣਾ ਬਣਦਾ ਹੈ ਨਾ।
ਹਾਂ, ਵੱਧ ਗੁਣਾ ਤਾਂ ਹਾਂ।
ਇਹਨਾਂ ਨੇ ਸੈੱਟ ਕਰ ਲਿਆ ਆਪਣੀ ਜਗ੍ਹਾ ਮਕਾਨ।
ਫਿਰ ਇਹਨਾਂ ਨੇ ਤਾਂ ਕਰਨਾ ਹੀ ਤਾਂ ਫਿਰ ਇੱਥੇ ਤੇ ਆ ਦੇਖ, ਹੁਣ ਇੱਥੇ ਦੀ ਪਤਾ ਲੱਗਦਾ ਵੀ ਇੱਧਰ ਹੋਇਆ ਵਾ ਇੱਕ ਫੁੱਟ ਜਗ੍ਹਾ ਰਹਿੰਦੀ ਹੈ ਇੱਧਰਲੇ ਪਾਸੇ, ਇੱਧਰ ਵੱਧ ਕੇ ਲੈ
ਇੱਧਰ ਤਿੰਨ ਇੱਧਰ ਤਿੰਨ ਫੁੱਟ ਰਹਿੰਦੀ, ਉੱਧਰ ਚਾਰ ਫੁੱਟ ਰਹਿੰਦੀ।
ਫੇਰ ਫੇਰ ਦੱਸੋ ਤੇ ਕਿੰਨਾ ਫਰਕ ਤਾਂ ਦੇਖ ਕਿਆ ਕੱਢਿਆ ਤਾਂ ਉਹੀ ਪਰ ਧਰਤੀ ਪਟਾਈ ਗਈ ਇੱਧਰ ਨੂੰ। ਲੈ ਨੰਨੇ ਪਾਣੀ ਵੀ ਆ ਗਿਆ ਮੰਮੇ।
ਹਾਂ, ਧਰਤੀ ਪਟਾਣੇ ਦੀ ਨਹੀਂ, ਉਹਨਾਂ ਨੇ ਉਹਨਾਂ ਨੇ ਲਾਣੇ।
ਮਹਾ ਨਹੀਂ, ਇੱਧਰ ਨੂੰ ਲਿਜਾਣ ਦਾ ਕਿਆ ਫਾਇਦਾ ਤਾਂ ਵਿੱਚ ਨੂੰ ਪੱਟ ਪੱਟ ਮਿੱਟੀ ਉਹ ਮਾਰੀ ਚੱਕ ਕੇ, ਇੱਕ ਗੱਲ ਹੈ।
ਹਾਂ ਹਾਂ, ਇਹ ਇਹ ਤਾਂ ਇਹ ਪੱਥਰ ਵੀ ਕਿੱਥੇ ਤੇ ਲੱਗਣਾ ਇੱਥੇ ਤੇ ਇਹ ਐਂ ਉਹ ਪੱਥਰ ਲੱਗਣਾ ਸੀ ਨੇ।
ਚੱਲ ਹੁਣ ਹੋ ਗਿਆ। ਹਾਂ, ਇਹ ਨਹੀਂ ਜਾਣਾ ਤਾਂ ਇਹ ਪੱਥਰ ਨੂੰ ਲੱਗਣਾ ਤਾਂ ਸਿੱਧਾ।
ਉਹਨਾਂ ਨੇ ਭਈਆ ਨੇ ਮਾਂ ਚ ਇੱਧਰ।
ਚੱਲ ਕੱਲ ਕਾਹਨੂੰ ਕੱਢਦਾ ਹੁਣ, ਚੱਲ ਕੋਈ ਚੱਕਰ ਨਹੀਂ। ਆ ਲੈ ਇੱਥੇ ਇਹਦੇ ਇੱਥੇ ਲੱਗਣੀ ਰੱਖ ਡਾਇਰੈਕਟ ਇਹਨੂੰ।
ਹਾਂ, ਇਹ ਇਹਦਾ ਚੱਕਣਾ ਪੈਣਾ ਤੈਨੂੰ ਹੁਣ।
ਹੁਣ ਤਾਂ ਚੱਕਣੀ ਪੈਣਾ, ਹੁਣ ਤੇਰਾ ਰਸਤਾ ਖਰਾਬ ਹੋਈ ਜਾਂਦਾ ਉੱਪਰੋਂ।
ਹੈਗੀ ਜਗ੍ਹਾ ਪਰੇ।
ਅੱਛਾ ਫੇਰ ਠੀਕ ਹੈ, ਇਹ ਵੀ ਹੈ ਨਾ। ਚਾਚੇ ਤੂੰ ਕਿੱਧਰ ਨੂੰ ਚਲੇ ਗਿਆ ਤਾਂ? ਮੈਂ ਸੋਚਿਆ ਕਿਤੇ ਇੱਟ ਚੱਕ ਕੇ ਮਿਲਣੇ ਚਲੇ ਗਿਆ ਉੱਥੇ ਨੂੰ।
ਉਹ ਫੋਨ ਰਹਿ ਗਿਆ ਉੱਪਰ
ਫਿਰ ਤੂੰ ਇੱਟ ਲੈ ਜਾਂਦਾ ਜਾਂਦਾ ਹੋਇਆ ਨਾਲ
ਹੈ, ਉਹ ਬੜਾ ਉਹ ਉਹ ਦਰਵਾਜ਼ਾ ਉਰੇ ਦਾ, ਤੈਨੂੰ ਮੈਂ ਇੰਨਾ ਦੱਸਦਾ ਨਾ ਵੀ ਉਹ ਦਰਵਾਜ਼ਾ ਮੇਨ ਆ।
ਲੈ ਹੈ ਕਿ ਫੇਰ ਬੜਾ। ਅੱਛਾ ਹਾਂ,
ਉਹ ਇਹ ਬਦਲ ਲੂੰਗਾ ਥੋੜਾ ਦੇਖ ਲੂੰਗੇ।
ਦੇਖਣਾ ਹੀ ਪੈਣਾ ਹੁਣ। ਚੱਲ ਫਿਰ ਮਾਮੇ ਅਸੀਂ ਜਾ ਆਈਏ ਫਿਰ।
ਤੁਸੀਂ ਜਾਇਆ ਆਓ, ਤੁਹਾਡੇ ਕੋਲ ਪੈਸੇ ਦਿੱਤੇ ਪੰਜ ਦਸ ਰੁਪਏ ਦੀ
ਹਾਂ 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 ਹਾਂ, ਦੇ ਤੇ ਦੇ ਤੇ ਮੱਥਾ ਟੇਕਣ ਨੂੰ। ਚਲੋ ਜੀ, ਹੁਣ ਮਿਲਦੇ ਆਂ ਅਗਲੇ ਬਲੌਗ ਦੇ ਵਿੱਚ।
ਆ ਜਾਓ ਟਾਈਮ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅਗਲਾ ਬਲੌਗ ਆ ਜਿਹੜਾ ਸਾਡਾ ਲੁੱਟਰੂ ਮਹਾਦੇਵ ਦਾ ਹੈ। ਅਸੀਂ ਚੱਲੇ ਪਹਾੜੀਆਂ ਦੇ ਵਿੱਚ ਨੂੰ। ਚਾਚਾ ਰੈਡੀ ਵਰ ਰੈਡੀ ਆ ਉੱਧਰ, ਤੇ ਮਾਮਾ ਕਹਿੰਦਾ ਵੀ ਮੇਰੇ ਤੇ ਜਾ ਨਹੀਂ ਹੋਣਾ, ਮੋਟਰਸਾਈਕਲ 'ਤੇ ਬੈਠ ਨਹੀਂ ਹੁੰਦਾ ਹੈਗਾ ਇੱਥੇ, ਨਹੀਂ ਤਾਂ ਗੱਡੀ ਹੁੰਦੀ ਤਾਂ ਇਹਨੇ ਵੀ ਚਲੇ ਜਾਣਾ ਦਾ ਨਾਲ।
ਹੂੰ,
ਹੁਣ ਗੱਡੀ ਦੀ ਕਮੀ ਮਹਿਸੂਸ ਹੋਣ ਲੱਗ ਗਈ।
ਗੱਡੀ 'ਚ ਤਾਂ ਮੈਂ ਜਾਣਾ ਤਾਂ ਮਿਸਤਰੀ ਵੀ ਨਹੀਂ ਆਣੇ ਅੱਜ।
ਹਾਂ, ਜੇ ਜਾਣਾ ਮੋਟਰਸਾਈਕਲ 'ਤੇ ਦੇਖ ਲੈ।
ਨਾ ਜਾਇਆ ਅਸੀਂ ਤੰਗ ਹੋਣੇ ਵੇਲੇ ਅਸੀਂ ਤੰਗ ਹੋਣੇ ਇੱਕ ਵੇਲੇ ਲੱਤ।
ਹਾਂ ਅੱਛਾ, ਇਹ ਵੀ ਗੱਲ ਲੱਕ 'ਚ ਪੀੜ ਵਾਲੀ ਚੱਕਰ ਵੀ ਹੈਗਾ।
ਚਲੋ ਠੀਕ ਹੈ। ਚੱਲ ਮਾਮੇ, ਹੁਣ ਦੇਖ ਤੂੰ ਉਹ ਇੱਟ ਮਿਣ ਕੇ ਦੇਖ ਕਿੰਨੀਆਂ ਇੱਟਾਂ ਦੇਖੀ ਮਿਣੀ ਤੂੰ ਉੱਦੇ ਉੱਥੇ ਵੀ ਜਾ ਕੇ ਮਿਣ ਕੇ ਦੇਖੀ ਇੱਟਾਂ, ਜਾਈ ਮਿਣ ਚ ਮਿਣੀ।
ਅੰਦਰ ਅੰਦਰ।
ਹਾਂ, ਮਿਣ ਕੇ ਦੇਖ, ਜਾਂ ਕੋਈ ਇੱਥੇ ਤੇ ਉਹ ਮਿਣ ਲੈ ਜਾਂ ਧਾਗਾ ਹੈਗਾ ਕੋਈ।
ਹਾਂ, ਮੈਂ ਚਿੱਠਾ ਲੈ ਕੇ ਜਾਊਂਗਾ।
ਚੱਲ ਬਾ ਠੀਕ ਹੈ ਫਿਰ, ਓਕੇ।
ਹੈਗਾ ਮਿਸਤਰੀ ਦਾ ਪਰੇ।
ਬਾ ਠੀਕ ਆ, ਓਕੇ, ਚਲੋ ਜੀ।
ਠੀਕ ਹੈ।
ਓਕੇ, ਆ ਗਏ ਮੁੜ ਕੇ ਫਿਰ ਅਸੀਂ ਹਨਾ।
ਲੈ ਕੇ ਆ ਕੋਈ ਯਾਰ।
ਦਰਦਾਂ ਦੀ ਦਵਾਈ ਠੀਕ ਆ, ਲਿਆਉਂਗੇ।
ਬਹੁਤ ਹੁੰਦੀ ਦਰਦ।
ਓਕੇ ਓਕੇ ਓਕੇ, ਠੀਕ ਹੈ।
ਮੈਂ।